ਰਾਬਤਾ ਦੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਦਰਸ਼ਨ ਸਿੰਘ ਖੋਖਰ। ਪਿਛਲੇ ਦਿਨਾਂ ਦੌਰਾਨ ਅਸੀਂ ਗਮਾਡਾ ਨਾਲ ਸੰਬੰਧਿਤ ਕੁਝ ਕਲੋਨੀਆਂ ਦਾ ਜ਼ਿਕਰ ਕੀਤਾ ਸੀ, ਜਿਸ ਦੇ ਵਿੱਚ ਨਿਯਮਾਂ ਦੀ ਅਣਦੇਖੀ ਕੀਤੀ ਗਈ ਸੀ। ਅਸਲ ਦੇ ਵਿੱਚ ਗਮਾਡਾ ਤੇ ਪੁੱਡਾ ਦੀ ਇਹ ਡਿਊਟੀ ਆ ਕਿ ਲੋਕਾਂ ਨੂੰ ਸ਼ਹਿਰੀ ਸਹੂਲਤਾਂ ਵਧੀਆ ਢੰਗ ਨਾਲ ਮਿਲਣ, ਖੁੱਲੀਆਂ ਸੜਕਾਂ ਹੋਣ, ਚੰਗੇ ਪਾਰਕ ਹੋਣ, ਪਾਣੀ ਦਾ ਚੰਗਾ ਪ੍ਰਬੰਧ ਹੋਵੇ। ਪਰ ਗਮਾਡਾ ਦੇ ਤੇ ਪੁੱਡਾ ਦੇ ਅਧਿਕਾਰੀ ਹੋਰ ਪਾਸੇ ਧਿਆਨ ਦੇ ਰਹੇ ਨੇ। ਨਿਯਮਾਂ ਦੇ ਉਲਟ ਜਾ ਕੇ ਜਿਹੜਾ ਵੀ ਕੋਈ ਕੰਮ ਕਰਦਾ, ਉਸ ਦੀ ਸਪੋਰਟ ਕਰਦੇ ਨੇ। ਵੱਡਾ ਘਾਲਾ ਮਾਲਾ ਸ਼ਾਇਦ ਹੋ ਸਕਦਾ ਤੇ ਮੋਟੀ ਕਮਾਈ ਕਰਦੇ ਹੋਣਗੇ। ਪਰ ਹਾਲ ਹੀ ਵਿੱਚ ਮਾਮਲਾ ਆਇਆ ਪੰਚਮ ਸੁਸਾਇਟੀ ਦਾ। ਉੱਥੋਂ ਦੇ 400 ਲੋਕਾਂ ਨੂੰ ਉਜਾੜਿਆ ਜਾ ਰਿਹਾ, 400 ਘਰਾਂ ਨੂੰ ਉਜਾੜਿਆ ਜਾ ਰਿਹਾ। ਉਹਦੇ ਪਿੱਛੇ ਕੋਈ ਵੱਡਾ ਮਾਫੀਆ ਕੰਮ ਕਰਦਾ। ਮੇਰੇ ਨਾਲ ਨੇ ਜਸਕੌਰ ਸਿੰਘ, ਇਹਨਾਂ ਨਾਲ ਗੱਲ ਕਰਦੇ ਹਾਂ ਕਿ ਡਾਕੂਮੈਂਟਸ ਦੇ ਆਧਾਰ ਤੇ ਇਹਨਾਂ ਕੋਲ ਕਿਸ ਤਰ੍ਹਾਂ ਦੀ ਜਾਣਕਾਰੀ ਆ। ਜਸਕੌਰ ਸਿੰਘ ਜੀ, ਕਿਸ ਤਰ੍ਹਾਂ ਦੀ ਤੁਹਾਡੇ ਕੋਲ ਜਾਣਕਾਰੀ ਆ ਪੰਚਮ ਸੁਸਾਇਟੀ ਨੂੰ ਲੈ ਕੇ?
ਖੋਖਰ ਸਾਹਿਬ, Rabta Punjab ਦੇ ਸਾਰੇ ਦਰਸ਼ਕਾਂ ਨਾਲ ਪਹਿਲਾਂ ਗੁਰੂ ਸਾਹਿਬ ਦੀ ਬਖਸ਼ਿਸ਼, ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਖੋਖਰ ਸਾਹਿਬ, ਆਪਾਂ ਅੱਜ ਸੈਕਟਰ 68 ਪੰਚਮ ਸੋਸਾਇਟੀ ਦੀ ਗੱਲ ਕਰਾਂਗੇ ਕਿ ਗਮਾਡਾ ਦੇ ਅਧਿਕਾਰੀ ਤੇ ਇੱਕ Mohali ਦੇ ਵਿੱਚ ਜਿਹੜੇ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੀ 18 ਬਿਲਡਰ ਹੈ, ਜਿਹੜੇ ਪਿਛਲੀ ਵੀਡੀਓ 'ਚ ਆਪਾਂ ਗੱਲ ਕਰੀ ਸੀ ਵੀ ਉਹ 2018 ਤੋਂ 2024 ਦੀਆਂ ਆਕਸ਼ਨਾਂ ਦੇ ਤਹਿਤ ਕਿਵੇਂ ਸਰਕਾਰ ਦਾ ਕਰੋੜਾਂ ਰੁਪਈਆ ਦੱਬੀ ਬੈਠੇ ਔਰ ਲੋਕਾਂ ਦਾ ਪੈਸਾ ਖਾ ਕੇ ਗਾਂਹ ਐਕਸਟੈਂਸ਼ਨਾਂ ਲੈ ਕੇ ਕਿਵੇਂ ਕੰਮ ਕਰਦੇ ਆ ਔਰ ਸਰਕਾਰ ਨੂੰ ਸਵਾਲੀਆ ਚਿੰਨ੍ਹ ਖੜਾ ਕਰਦੇ ਆ। ਸਾਡੇ ਸੀਐਮ ਸਾਹਿਬ ਅਗਰ ਸਟੇਟ ਦੇ ਵਿੱਚੋਂ ਭ੍ਰਿਸ਼ਟਾਚਾਰ ਹਟਾਉਣਾ ਚਾਹੁੰਦੇ ਆ ਤਾਂ ਮੈਂ ਉਹਨਾਂ ਨੂੰ ਇੱਕ ਪਿਛਲੀ ਸਰਕਾਰ ਸਰਦਾਰ ਚਰਨਜੀਤ ਸਿੰਘ ਚੰਨੀ ਸੀਐਮ ਜਦੋਂ ਸੀਗੇ, ਉਹਨਾਂ ਦੀ ਕੈਬਨਿਟ ਦੇ ਮੀਟਿੰਗ ਦੇ ਵਿੱਚ ਇੱਕ ਸਰਕਾਰੀ ਸੰਪਤੀ ਜਿਹੜੀ ਅੱਜ ਲਗਭਗ 1000-1200 ਕਰੋੜ ਰੁਪਏ ਦੀ ਆ, ਉਹਨੂੰ ਕਿਵੇਂ ਇੱਕ ਬਿਲਡਰ ਦੇ ਹਵਾਲੇ ਕਰ ਦਿੱਤਾ। ਔਰ ਬਿਲਡਰ ਆਪਦਾ ਵੇਖੋ ਐਡਾ ਸ਼ਾਤਰ ਦਿਮਾਗ ਆ ਉਹਨਾਂ ਦਾ ਖੋਖਰ ਸਾਹਿਬ ਕਿ ਉਹ ਆਪ ਸਾਹਮਣੇ ਨਹੀਂ ਆਉਂਦੇ। ਇੱਕ ਸਹਿ ਕੋਆਪਰੇਟਿਵ ਸੁਸਾਇਟੀ ਦੀ ਲਗਭਗ 9 ਕਿੱਲੇ 4 ਕਨਾਲ ਜਗ੍ਹਾ ਹੈ ਜਿਹੜੀ ਏਅਰਪੋਰਟ ਰੋਡ ਦੇ ਉੱਤੇ ਫਰੰਟ ਲੱਗਦਾ ਹੈ ਜੀ, ਸੁਹਾਣਾ ਸਾਹਿਬ ਗੁਰੂ ਘਰ ਦੇ ਅਗਲੇ ਪਾਸੇ ਸੈਕਟਰ 68 ਦੀ ਜੀ।
ਜੀ।
ਗਮਾਡਾ ਨੇ ਸਹਿ ਕੋਆਪਰੇਟਿਵ ਸੁਸਾਇਟੀ ਨੂੰ ਉਹ ਜ਼ਮੀਨ ਅਲਾਟਮੈਂਟ ਕਰਤੀ ਤੇ ਉਹਨਾਂ ਨੇ ਉੱਥੇ ਫਲੈਟ ਖਰੀਦਦਾਰਾਂ ਨੂੰ ਵੇਚ ਤੇ ਲਗਭਗ 400-450 ਦੇ ਰਹਿਣ ਬਸੇਰੇ ਹੈਗੇ ਉਹਦੇ ਚ ਜੀ। ਤਾਂ ਲੋਕਾਂ ਤੋਂ ਪੇਮੈਂਟਾਂ ਜਿਹੜੀਆਂ ਕਿਸ਼ਤਾਂ 'ਚ ਲੈ ਕੇ ਇਹਨਾਂ ਨੇ ਸਹਿ ਕੋਆਪਰੇਟਿਵ ਸੁਸਾਇਟੀ ਨੇ ਗਮਾਡਾ ਨੂੰ ਭਰਦੇ ਰਹੇ।
ਜੀ।
ਕੁਛ ਤਾਂ ਖਰੀਦਦਾਰ ਇਹੋ ਜਿਹੇ ਸੀ ਕਿ ਜਿਨ੍ਹਾਂ ਨੇ ਫੁੱਲ ਪੇਮੈਂਟ ਕਰਤੀ, ਕੁਛ ਬੰਦੇ ਡਿਫਾਲਟਰ ਹੋ ਗਏ, ਜਿਹਦੀ ਪੇਮੈਂਟ ਸੀ ਨਾ ਜੀ ਉਹ ਲਗਭਗ 12-15 ਕਰੋੜ ਰੁਪਈਆ ਬਣ ਗਈ।
ਰਾਉਂਡ ਫਿਗਰ ਮੈਂ ਨਹੀਂ ਯਾਦ, ਮਤਲਬ 15 ਕਰੋੜ ਦੇ ਆਸੇ-ਪਾਸੇ ਸੀਗੀ।
ਜੀ
ਤੇ ਜਦੋਂ ਜਿਹੜੇ ਬਿਲਡਰ ਹੈ ਜੀ, ਉਹਨਾਂ ਨੂੰ ਇਹ 2006 ਤੋਂ ਚੱਲਦੀ ਆ ਰਹੀ ਸੀ, ਜਦੋਂ ਹੁਣ ਰੇਟ ਮਹਿੰਗੇ ਹੋ ਗਏ 2020-21 ਦੇ ਵਿੱਚ ਆ ਕੇ, ਤਾਂ ਇੱਕ ਬਹੁਤ ਹੀ ਪੁਰਾਣਾ ਕਾਂਗਰਸੀ ਪ੍ਰਭਾਵਸ਼ਾਲੀ ਬਿਲਡਰ ਹੈ Mohali ਦੇ ਵਿੱਚ, ਉਸ ਬੰਦੇ ਦੀ ਇਸ ਪ੍ਰਾਪਰਟੀ ਦੇ ਉੱਤੇ ਨਿਗਾਹ ਸੀ ਕਿ ਇਹਨੂੰ ਕਿਵੇਂ ਕਮਰਸ਼ੀਅਲ ਮਾਲ ਬਣਾਇਆ ਜਾਊਗਾ ਤੇ ਕਿਵੇਂ ਮਗਰਲੇ ਪਾਸੇ ਹਾਈ ਪ੍ਰੋਫਾਈਲ ਦੁਬਾਰੇ ਫਲੈਟ ਇਹ ਢਾਹ ਕੇ ਦੁਬਾਰੇ ਵੇਚੇ ਜਾਣਗੇ। ਉਹ ਅਰਬਾਂ ਰੁਪਈਆਂ ਦੀ ਸੰਪਤੀ ਤੇ ਉਹਦੀ ਨਿਗਾਹ ਸੀ ਜੀ। ਤੇ ਸੀਐਮ ਕਾਂਗਰਸ ਦੇ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਜਦੋਂ ਸੀਐਮ ਸੀਗੇ, ਉਦੋਂ ਕੈਬਨਿਟ ਦੀ ਮੀਟਿੰਗ ਦੇ ਵਿੱਚ ਇਸ ਜਗ੍ਹਾ ਦਾ ਜਿਹੜਾ 12-15 ਕਰੋੜ ਰੁਪਈਆ ਗਮਾਡਾ ਦਾ ਖੜਾ ਸੀ, ਗਮਾਡਾ ਦੇ ਅਧਿਕਾਰੀ ਤੇ ਉਹ ਬਿਲਡਰ ਜਾਂ ਉਹ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਇਹਨਾਂ ਨੇ ਆਥੋਰਾਈਜ਼ ਕਰਿਆ ਸੀ ਕਾਂਗਰਸੀ ਪ੍ਰਭਾਵਸ਼ਾਲੀ ਲੀਡਰ, ਉਸ ਬੰਦੇ ਨੇ ਸੀਐਮ ਦੀ ਕੈਬਨਿਟ ਦੀ ਮੀਟਿੰਗ ਦੇ ਵਿੱਚੋਂ ਇਹ ਜਗ੍ਹਾ ਦਾ ਡਿਸਾਈਡ ਕਰਵਾ ਲਿਆ ਕਿ ਵਿਆਜ ਤਾਂ ਮਾਫ ਕਰ ਦਿੱਤਾ ਤੇ ਜਿਹੜੀ ਬਾਕੀ ਪੇਮੈਂਟ ਰਹਿ ਗਈ ਉਹ ਜਿੰਨੇ ਖਰੀਦਦਾਰ ਹੈ, ਜਿੰਨੇ ਮੈਂਬਰ ਹੈ ਸੁਸਾਇਟੀ ਦੇ, ਉਹਨਾਂ ਮੈਂਬਰਾਂ ਨੂੰ ਬਰੋਬਰ ਡਿਵਾਈਡ ਕਰ ਦਿੱਤਾ ਜਾਵੇ।
ਓਕੇ
ਬਰੋਬਰ ਪੇਮੈਂਟ ਡਿਵਾਈਡ ਕਰਤੀ, ਲੇਕਿਨ ਜਿੰਨਾ ਬੰਦਿਆਂ ਨੇ ਫੁੱਲ ਪੇਮੈਂਟ ਖੋਖਰ ਸਾਹਿਬ ਭਰੀ ਸੀ, ਉਹ ਬੰਦੇ ਹਾਈ ਕੋਰਟ ਚਲੇ ਗਏ। ਹਾਈ ਕੋਰਟ ਨੇ ਡਿਸੀਜਨ ਦਿੱਤਾ ਵੀ ਇਹ ਅੱਛਾ, ਹਾਈ ਕੋਰਟ ਜਾਣ ਤੋਂ ਪਹਿਲਾਂ ਜਿਹੜੀ ਕੈਬਨਿਟ ਦੀ ਗੱਲ ਕਰਦੇ ਸੀ ਕਿ ਕੈਬਨਿਟ ਦੀ ਮੀਟਿੰਗ ਦੇ ਵਿੱਚ ਇੱਕ ਤਾਂ ਸੀਐਮ ਸਾਹਿਬ ਨੇ ਇਹਨਾਂ ਦਾ ਵਿਆਜ ਮਾਫ ਕਰਤਾ, ਜਿਹੜੀ ਪੇਮੈਂਟ ਬਚੀ ਉਹ ਬਰੋਬਰ ਮੈਂਬਰਾਂ ਨੂੰ ਵੰਡ ਦਿੱਤੀ ਗਈ।
ਜੀ।
ਔਰ ਦੂਸਰਾ ਇੱਕ ਜਿਹੜਾ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ ਕਿ ਉਸ ਬੰਦੇ ਨੇ ਬੜੇ ਤੇਜ਼ ਸ਼ਾਤਰ ਦਿਮਾਗ ਨਾਲ ਇੱਕ ਪ੍ਰਭਾ ਨਾਂ ਦੀ ਕੰਪਨੀ ਜਿਹੜੀ ਗੈਰ ਕਾਨੂੰਨੀ ਹੈ ਔਨ the record, ਔਰ ਉਹਨੂੰ ਰਜਿਸਟਰ, ਉਹਨੂੰ ਕੈਬਨਿਟ ਦੀ ਮੀਟਿੰਗ ਤੋਂ ਮਨਜ਼ੂਰੀ ਦਵਾ ਲਈ ਕਿ ਅੱਜ ਤੋਂ ਬਾਅਦ ਇਸ ਸੁਸਾਇਟੀ ਦੀ ਸਾਰੀ ਦੇਖ ਰੇਖ ਪ੍ਰਭਾ ਕੰਪਨੀ ਕਰੂਗੀ।
ਇੱਕ ਪ੍ਰਾਈਵੇਟ ਸੁਸਾਇਟੀ ਤਿਆਰ ਕਰ ਲਈ ਬਰਾਬਰ ਜ਼ਮੀਨ ਨੂੰ ਲੁੱਟਣ ਠੱਗਣ ਵਾਸਤੇ,
ਦੇਖੋ ਸਰਕਾਰੀ ਪ੍ਰਭਾ ਪੰਜ ਬੰਦੇ ਆਪਦੇ ਪ੍ਰਭਾ ਕੰਪਨੀ ਦੇ ਨਾਂ ਦੇ ਗੈਰ ਕਾਨੂੰਨੀ ਢੰਗ ਨਾਲ ਵਿੱਚ ਉੱਥੇ ਕੈਬਨਿਟ ਦੀ ਮੀਟਿੰਗ ਦੇ ਵਿੱਚ ਹੀ ਉਹਨਾਂ ਨੂੰ ਪਰਮਿਸ਼ਨ ਦਵਾਤੀ ਕਿ ਅੱਜ ਤੋਂ ਬਾਅਦ ਇਸ ਜਿਹੜੀ ਸੁਸਾਇਟੀ ਪੰਚਮ ਸੁਸਾਇਟੀ ਹੈ, ਇਹਦੀ ਜਿਹੜੀ ਗਾਂਹ ਜਿਹੜੇ ਖਰੀਦਦਾਰ ਹੈ, ਮੈਂਬਰ ਹੈ, ਉਹਨਾਂ ਨੂੰ ਸਾਰੀ ਦੇਖ ਰੇਖ ਤੇ ਹੈਂਡਓਵਰ ਪੰਚਮ ਸੁਸਾਇਟੀ ਨੂੰ ਕਰਤੀ।
ਦੇਖ ਰੇਖ ਕਰਨੀ।
ਦੱਸੋ, ਇੱਕ ਸਰਕਾਰੀ ਸੰਪਤੀ ਚਾਰ ਬੰਦਿਆਂ ਨੂੰ ਹੈਂਡਓਵਰ ਕਰਤੀ, ਕੀ ਸੀਐਮ ਸਾਹਿਬ ਦੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਇਸ ਤਰ੍ਹਾਂ ਦਾ ਖੋਖਰ ਸਾਹਿਬ ਕਦੇ ਕੋਈ ਡਿਸੀਜਨ ਹੋਇਆ?
ਤੇ ਪਰ ਹਾਈ ਕੋਰਟ ਨੇ ਕੀ ਡਿਸੀਜਨ ਦਿੱਤਾ ਸੀ?
ਹਾਈ ਕੋਰਟ ਨੇ ਡਿਸੀਜਨ ਦਿੱਤਾ, ਜਿਹੜੇ ਮੈਂਬਰ ਉੱਥੋਂ ਪੀੜਤ ਸੀਗੇ ਉਹ ਹਾਈ ਕੋਰਟ ਗਏ, ਹਾਈ ਕੋਰਟ ਦਾ ਸਹਾਰਾ ਲਿਆ ਕਿ ਸਾਡੇ ਨਾਲ ਧੱਕਾ ਹੋ ਰਿਹਾ, ਪੰਚਮ ਸੁਸਾਇਟੀ ਦੇ ਅਸੀਂ ਮੈਂਬਰ ਹਾਂ ਔਰ ਅਸੀਂ ਆਪਦੀ ਪੇਮੈਂਟ ਭਰ ਚੁੱਕੇ ਹਾਂ, ਲੇਕਿਨ ਗਮਾਡਾ ਦੇ ਅਧਿਕਾਰੀ ਤੇ ਇੱਕ ਪ੍ਰਾਈਵੇਟ ਜਿਹੜੀ ਪ੍ਰਭਾ ਨਾਂ ਦੀ ਕੰਪਨੀ ਸਾਡੇ ਉੱਤੇ ਥੋਪੀ ਜਾ ਰਹੀ ਹੈ ਸੰਬੰਧਿਤ ਉਸ ਤਰ੍ਹਾਂ, ਉਹ ਗੈਰ ਕਾਨੂੰਨੀ ਹੈ।
ਅਸੀਂ ਜਿਹੜੀ ਪੇਮੈਂਟ ਸਾਡੇ ਬਣੀ ਕਿਸੇ ਵੀ ਮੈਂਬਰਾਂ ਬੰਨੀ ਰਹਿੰਦੀ ਹੈ ਤਾਂ ਗਮਾਡਾ ਜਾਂ ਸਹਿ ਕੋਆਪਰੇਟਿਵ ਸੁਸਾਇਟੀ ਸਾਥੋਂ ਚਾਰਜ ਕਰੇ, ਸਾਨੂੰ ਸਾਡੀ ਮਾਲਕੀ ਜਿਵੇਂ ਵੀ ਉਹਦੀ ਰੂਲ ਰੈਗੂਲੇਸ਼ਨ ਹੁੰਦੇ ਆ ਵੀ ਦੇਵੇ। ਤਾਂ ਹਾਈ ਕੋਰਟ ਨੇ ਉਹਨਾਂ ਦੇ ਹੱਕ 'ਚ ਡਿਸੀਜਨ ਦਿੱਤਾ, ਲੇਕਿਨ ਗਮਾਡਾ ਦੇ ਅਧਿਕਾਰੀ ਤੇ ਪ੍ਰਭਾ ਕੰਪਨੀ ਦੇ ਜਿਹੜੇ 5-4 ਮੈਂਬਰ ਬਣਾ ਕੇ ਉਸ ਬਿਲਡਰ ਨੇ ਜਿਹੜੀ ਸੰਪਤੀ ਦੇ ਉੱਤੇ ਕਬਜ਼ਾ ਕਰਨ ਦੀ ਮਨਸ਼ਾ ਨਾਲ ਘਰਾਂ ਨੂੰ ਉਜਾੜਨ ਦੀ ਤਰੀਕੇ ਨਾਲ ਉਹਨੇ ਆਪਦਾ ਕੰਮ ਚਾਲੂ ਰੱਖਿਆ। ਔਰ ਅੱਜ ਜਦੋਂ ਤੱਕ ਆਪਾਂ ਵੀਡੀਓ ਬਣਾ ਰਹੇ ਹਾਂ, ਪ੍ਰਭਾ ਕੰਪਨੀ ਦੇ ਬੰਦੇ ਗੈਰ ਕਾਨੂੰਨੀ ਢੰਗ ਨਾਲ ਉਸ ਸੰਪਤੀ ਦੇ ਜਿਹੜੇ ਮੈਂਬਰ ਨੇ ਉਸ ਸੁਸਾਇਟੀ ਨੂੰ ਉਜਾੜਨਾ ਚਾਹੁੰਦੇ ਆ। ਔਰ ਉਹ ਪ੍ਰਾਈਵੇਟ ਬਿਲਡਰ ਜੋ ਕਾਂਗਰਸੀ ਪ੍ਰਭਾਵਸ਼ਾਲੀ ਹੈ, ਉਹ ਬੰਦਾ ਉਹਨਾਂ ਬੰਦਿਆਂ ਦੀ ਆੜ ਦੇ ਵਿੱਚ ਸਭ ਕੁਝ ਕਰ ਰਿਹਾ। ਔਰ ਇਹਦੇ ਵਿੱਚ ਗਮਾਡਾ ਦੇ ਅਧਿਕਾਰੀ ਹੈ ਜਿਹੜੇ ਨਾਲ ਉਹ ਪੂਰੀ ਸਪੋਰਟ ਕਰਦੇ ਆ, ਕੋਈ ਸੁਣਵਾਈ ਨਹੀਂ ਜੀ।
ਉਹਨਾਂ ਨੇ ਪਰ ਸਿੰਘ ਜੀ, ਇਹ ਦੱਸੋ ਕਿ ਅੱਜ ਦੀ ਡੇਟ 'ਚ ਜਿਹੜੇ ਉੱਥੇ ਦੇ ਵਾਸੀ ਨੇ ਜਾਂ ਪੁਰਾਣੇ ਸੁਸਾਇਟੀ ਦੇ ਮੈਂਬਰ ਨੇ ਜਿਹੜੇ ਉੱਥੇ ਪੱਕੇ ਤੌਰ ਤੇ ਰਹਿ ਰਹੇ ਨੇ, ਜਿਨ੍ਹਾਂ ਨੇ ਆਪਣੀ ਮਿਹਨਤ ਦੀ ਕਮਾਈ ਕਰਕੇ ਫਲੈਟ ਖਰੀਦੇ ਸੀ, ਉਹਨਾਂ ਨੂੰ ਕਿਹਾ ਕੀ ਜਾ ਰਿਹਾ? ਕੋਈ ਸਮਝੌਤਾ ਹੋ ਗਿਆ ਜਾਂ ਕੋਈ ਕਾਨੂੰਨੀ ਐਵੇਂ ਦਾ ਬਣ ਗਿਆ ਕਿ ਉਹਨਾਂ ਨੂੰ ਮਕਾਨ ਖਾਲੀ ਕਰਨੇ ਪੈਣਗੇ?
ਦੇਖੋ, ਨਾ ਤਾਂ ਮਕਾਨ ਖਾਲੀ ਕਰਨ ਵਾਲਾ ਮੈਟਰ ਹੈ, ਨਾ ਕੋਈ ਸਮਝੌਤੇ ਵਾਲਾ ਕੋਈ ਰੌਲਾ ਹੈ। ਰੌਲਾ ਇਹ ਹੈ ਕਿ ਪੰਚਮ ਸੁਸਾਇਟੀ ਦੇ ਉੱਤੇ ਜਿਹੜੀ ਪ੍ਰਾਪਰਟੀ ਸਰਕਾਰੀ ਲੋਕਾਂ ਨੇ ਖਰੀਦੀ ਸੀ, ਆਪਦੇ ਮੈਂਬਰ ਸੀਗੇ, ਉਹਨਾਂ ਦੇ ਉੱਤੇ ਇੱਕ ਪ੍ਰਭਾ ਕੰਪਨੀ ਦੀ 4-5 ਬੰਦਿਆਂ ਦੀ ਗੈਰ ਕਾਨੂੰਨੀ ਮਤਲਬ ਗੁੰਡਾ ਟੈਕਸ ਜਾਂ ਗੁੰਡਾ ਵਸੂਲੀ ਵਾਸਤੇ ਉਹਨਾਂ ਨੂੰ ਬਿਠਾ ਦਿੱਤਾ ਗਿਆ ਕਿ ਇਹ ਦੇਖ ਰੇਖ ਕਰਨਗੇ, ਸਾਰੀ ਸੁਸਾਇਟੀ ਨੂੰ ਇਹ ਚਲਾਉਣਗੇ। ਮੈਨੂੰ ਦੱਸੋ, ਸਰਕਾਰ ਕੋਲੇ ਆਪਦੇ ਨੁਮਾਇੰਦੇ
ਪਰ ਉਹ ਸੁਸਾਇਟੀ ਮਤਾ ਪਾ ਕੇ ਇਹ ਵੀ ਕਰ ਸਕਦੀ ਹੈ ਕਿ ਅਸੀਂ ਵੱਡੇ ਬਿਲਡਰ ਨੂੰ ਵੇਚ ਦਾਂਗੇ, ਇੰਨੇ ਇੰਨੇ ਮੈਂਬਰਾਂ 'ਚ ਪੈਸੇ ਵੰਡ ਦਾਂਗੇ, ਮੈਂਬਰ ਆਪਣੇ ਮਕਾਨ ਕਿਤੇ ਹੋਰ ਲੈ ਲੈਣ। ਇਹ ਮੇਨ ਫੰਡਾ ਹੈ।
ਨਹੀਂ ਖੋਖਰ ਸਾਹਿਬ, ਪਤਾ ਕੀ ਹੈ ਜੀ, ਜਿਹੜੇ ਮੈਂਬਰਾਂ ਨੇ ਉਹ ਮੈਂਬਰਸ਼ਿਪ ਲੈ ਕੇ ਆਪਣੇ ਫਲੈਟ ਖਰੀਦੇ, ਜਿਹੜੇ ਰਹਿ ਰਹੇ ਉਹਨਾਂ ਨੇ ਆਪਣਾ ਪੈਸਾ ਪੇ ਕਰਤਾ, ਉਹਨਾਂ ਨੂੰ ਉਹ ਪ੍ਰਾਈਵੇਟ ਬੰਦੇ ਇੰਨਾ ਕੁ ਹਰਾਸਮੈਂਟ ਦੇਣਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਵੀ ਦੇ ਰਹੇ ਆ ਗੁੰਡਾ ਟੈਕਸ, ਅੱਜ ਆਹ ਦਿਓ 2500 ਰੁਪਈਆ ਦਿਓ, ਮੈਂਬਰਸ਼ਿਪ ਬਣਾਓ ਲਓ, ਤੇ ਜੇ ਕਿਸੇ ਨੇ ਕੋਈ ਟ੍ਰਾਂਜੈਕਸ਼ਨ ਕਰਾਉਣੀ ਹੈ ਤਾਂ ਉਹਨਾਂ ਦਾ ਸਰਟੀਫਿਕੇਟ ਲਿਆਓ। ਜਿਹੜੀ ਸੁਸਾਇਟੀ ਗੈਰ ਕਾਨੂੰਨੀ ਆ ਉਹਦਾ ਸਰਟੀਫਿਕੇਟ ਜ਼ਰੂਰੀ ਕਰਤਾ। ਗਮਾਡਾ ਦੇ ਅਧਿਕਾਰੀ ਕਿਸੇ ਤਰ੍ਹਾਂ ਦੀ ਕਿਸੇ ਨਾਲ ਕੋਈ ਗੱਲ ਨਹੀਂ ਕਰਨਾ ਚਾਹੁੰਦੇ। ਮੈਨੂੰ ਇੱਕ ਗੱਲ ਦੱਸੋ ਖੋਖਰ ਸਾਹਿਬ, ਅਸੀਂ ਗਮਾਡਾ ਨੂੰ ਇੱਕ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਜਿਹੜੀਆਂ ਪਿਛਲੇ 5 ਸਾਲ ਤੋਂ ਇਸ ਤਰ੍ਹਾਂ ਦੀਆਂ ਸੀਐਮ ਪੋਰਟਲ ਦੇ ਉੱਤੇ ਕੰਪਲੇਂਟਾਂ ਗਈਆਂ, ਉਹਨਾਂ ਦੇ ਉੱਤੇ ਅੱਜ ਤੱਕ ਤੁਸੀਂ ਜਨਤਕ ਕਿਉਂ ਨਹੀਂ ਕੀਤਾ? ਤੁਸੀਂ ਗਮਾਡਾ ਦੀ ਵੈਬਸਾਈਟ ਦੇ ਉੱਤੇ 18 ਬਿਲਡਰਾਂ ਬੰਨੀ ਅਰਬਾਂ ਰੁਪਈਆ ਖੜਾ ਸਰਕਾਰ ਦਾ, ਉਹ ਜਨਤਕ ਕਿਉਂ ਨਹੀਂ ਕਰਦੇ? ਸਵਾਲੀਆ ਚਿੰਨ੍ਹ ਲੱਗ ਰਿਹਾ ਸਰਕਾਰ ਦੇ ਕੰਮਕਾਜ ਦੇ ਉੱਤੇ ਗਮਾਡਾ ਦੇ ਅਧਿਕਾਰੀਆਂ ਦੇ ਕਾਰਨ, ਔਰ ਇਸ ਸੁਸਾਇਟੀ ਨੂੰ ਗੈਰ ਕਾਨੂੰਨੀ ਢੰਗ ਨਾਲ।
ਨਹੀਂ, ਮੈਂ ਤੁਹਾਡੀ ਗੱਲ ਦਰੁਸਤ ਕਰਦਾ, ਜਿਹੜੀ ਨੈਟ ਅਮਾਉਂਟ ਆ ਬਿਲਡਰਾਂ ਵੱਲ 18 ਤੋਂ ਥੋੜੇ ਵੱਧ ਨੇ, 19,000 ਕਰੋੜ ਰੁਪਇਆ ਖੜਾ, ਜੋ ਬਿਲਡਰਾਂ ਨੇ ਸਮੇਂ-ਸਮੇਂ ਸਿਰ ਜਮ੍ਹਾਂ ਕਰਾਉਣੇ ਹੁੰਦੇ ਆ ਪੁੱਡਾ ਜਾਂ ਗਮਾਡਾ ਕੋਲ, ਉਹ ਪੈਸੇ ਜਮ੍ਹਾਂ ਨਹੀਂ ਕਰੇ। 19,000 ਕਰੋੜ ਕੋਈ ਛੋਟੀ ਅਮਾਉਂਟ ਨਹੀਂ ਹੈ।
ਦੇਖੋ, 19,000 ਕਰੋੜ ਰੁਪਈਆ ਖੋਖਰ ਸਾਹਿਬ, ਇਹ ਤੁਹਾਡੇ ਆਂਕੜੇ ਜਿਹੜੇ ਇਕੱਠੇ ਕਰਿਆ ਉਹ ਹੋ ਸਕਦੇ ਆ, ਲੇਕਿਨ Mohali, ਜੀਰਕਪੁਰ ਤੇ ਖਰੜ ਇਹਦੀ ਸੰਪਤੀ ਦੀ ਜਿਹੜਾ ਬਕਾਇਆ ਖੜਾ ਉਹਨਾਂ ਦੀ ਉਹ ਬਹੁਤ ਜ਼ਿਆਦਾ ਹੈ ਔਰ ਉਹ ਅਰਬਾਂ ਰੁਪਈਆਂ ਦੇ ਵਿੱਚ ਹੈ। ਔਰ ਦੂਸਰਾ ਪੁਆਇੰਟ ਇਹ ਹੈ ਕਿ ਇਹਨਾਂ ਬੰਨੀ ਜਦੋਂ ਬਕਾਇਆ ਖੜਾ ਹੋਵੇ ਬਿਲਡਰਾਂ ਬੰਨੀ ਤਾਂ ਉਹਨਾਂ ਨੂੰ ਨਵੀਂ ਆਕਸ਼ਨ ਨਹੀਂ ਦਿੱਤੀ ਜਾ ਸਕਦੀ, ਲੇਕਿਨ ਗਮਾਡਾ ਦੇ ਅਧਿਕਾਰੀ ਸਰਕਾਰ ਨੂੰ ਕਠਹਿਰੇ ਦੇ ਵਿੱਚ ਖੜਾ ਕਰ ਰਹੇ ਆ ਔਰ ਲੋਕਾਂ ਨੂੰ ਸ਼ੋਸ਼ਣ ਕਰਕੇ, ਲੋਕਾਂ ਦੀ ਲੁੱਟ ਕਰਕੇ ਉਹਨਾਂ ਬੰਦਿਆਂ ਨੂੰ, ਜਿਵੇਂ ਹੁਣ ਸਨੀ ਐਨਕਲੇਵ ਵਾਲਾ ਬਾਜਵਾ ਫੜਿਆ, ਡੀਜੀਪੀ ਸਾਹਿਬ ਨੂੰ ਹਾਈ ਕੋਰਟ ਨੇ ਤਲਬ ਕਰ ਲਿਆ। ਡੀਜੀਪੀ ਸਾਹਿਬ ਨੂੰ ਹਾਈ ਕੋਰਟ ਦੇ ਵਿੱਚ ਜਵਾਬ ਨਹੀਂ ਆ ਰਿਹਾ ਸੀ। ਜਦੋਂ ਜੱਜ ਸਾਹਿਬ ਨੇ ਪੁੱਛਿਆ ਵੀ ਇਹ ਬੰਦਾ 1 ਸਾਲ ਤੋਂ ਮਿਲ ਨਹੀਂ ਰਿਹਾ, ਦੱਸੋ ਤੁਸੀਂ ਕਿਉਂ ਨਹੀਂ ਅਰੈਸਟ ਕਰਦੇ, ਤਾਂ ਜਿੰਨੇ ਚਿਰ ਚ ਡੀਜੀਪੀ ਸਾਹਿਬ ਨੇ ਆਪਦਾ ਪੱਖ ਰੱਖਣਾ ਚਾਹਿਆ ਤਾਂ ਸੈਕਟਰੀ ਨੇ ਜੱਜ ਸਾਹਿਬ ਨੂੰ ਦੱਸਿਆ ਕਿ ਜਿਹੜੇ ਬੰਦੇ ਦਾ ਕਹਿ ਰਿਹਾ ਕਿ ਉਹ ਮਿਲ ਨਹੀਂ ਰਿਹਾ, ਉਹ ਤਾਂ ਵੀਡੀਓ ਕਾਨਫਰੰਸ ਦੇ ਜ਼ਰੀਏ ਸਾਰੀ ਪ੍ਰੋਸੀਡਿੰਗ ਸੁਣ ਰਿਹਾ ਕੋਰਟ ਦੀ, ਤਾਂ ਫਿਰ ਉਹ ਬੰਦਾ ਫੜਿਆ।
ਬਿਲਕੁਲ ਠੀਕ ਹੈ, ਪਰ ਜਿਹੜੇ ਬਿਲਕੁਲ ਤੁਹਾਡੀ ਗੱਲ ਠੀਕ ਹੈ, ਪਰ ਜਿਹੜੇ ਪੰਚਮ ਸੁਸਾਇਟੀ ਵਾਲੇ ਨੇ, ਪੀੜਤ ਨੇ, ਉਹ ਹੁਣ ਕਿਸ ਤਰ੍ਹਾਂ ਸੋਚ ਰਹੇ ਨੇ ਤੇ ਕੀ ਕਰਨਗੇ, ਅਗਲਾ ਸਟੈਪ ਕੀ ਹੋਏਗਾ ਉਹਨਾਂ ਦਾ?
ਲੇਕਿਨ
ਉਹਨਾਂ ਤੁਹਾਡੇ ਸੰਪਰਕ 'ਚ ਹੋਣਗੇ ਬੰਦੇ?
ਬਿਲਕੁਲ ਖੋਖਰ ਸਾਹਿਬ, ਮੈਂ ਗੱਲ ਪੂਰੀ ਕਰਦਾ ਕਿ ਫਿਰ ਉਹ ਬਾਜਵੇ ਨੂੰ ਤਾਂ ਫੜ ਲਿਆ, ਲੇਕਿਨ ਜਿਹੜੇ 18 ਬਿਲਡਰ ਹੈ ਜਿਨ੍ਹਾਂ ਦੀ ਹੁਣ ਆਪਾਂ ਗੱਲ ਕਰੀਏ, ਉਹ ਅਰਬਾਂ ਰੁਪਈਆ ਰੋਕੀ ਬੈਠੇ ਆ।
ਬਾਜਵਾ ਦਾ ਗੱਲ ਹੋ ਗਈ, ਉਹ ਬਾਜਵਾ ਦਾ
ਹੁਣ ਉਸੇ ਗੱਲ ਤੇ ਆਉਣੇ ਹੈ, ਉਸੇ ਗੱਲ ਤੇ ਆਉਣਾ ਕਿ ਪੰਚਮ ਸਟ੍ਰੈਟੀ ਦੀ ਜਿਹੜੀ ਪ੍ਰਾਪਰਟੀ ਨੂੰ ਲੁੱਟ ਕੇ ਇਹਨਾਂ ਨੂੰ ਉਜਾੜਿਆ ਜਾਣਾ, ਉਹ ਉਹਨਾਂ 18 ਬਿਲਡਰਾਂ ਦੇ ਵਿੱਚੋਂ ਹੀ ਇੱਕ ਬੰਦਾ ਹੈ ਜਿਹੜੇ ਨੇ ਇਹ 400 ਘਰ ਉਜਾੜਦੇ ਆ। ਮੈਂ ਸੀਐਮ ਸਾਹਿਬ ਨੂੰ ਇੱਕ ਰਿਕੁਐਸਟ ਕਰੂੰਗਾ ਕਿ ਇਸ ਗਮਾਡਾ ਦੇ ਜਿਹੜਾ Mohali ਦੇ ਵਿੱਚ ਗਮਾਡਾ ਦੇ ਅਧਿਕਾਰੀ ਤੇ ਬਿਲਡਰ ਇਸ ਤਰ੍ਹਾਂ ਦੀਆਂ ਸਟੈਟੀਆਂ ਨੂੰ ਉਜਾੜ ਰਹੇ ਆ, ਇਹ ਇਕੱਲੀ ਦੀ ਗੱਲ ਨਹੀਂ ਕਰਾਂਗੇ ਹੁਣ ਇੱਥੇ, ਹੋਰ ਵੀ ਬੜੇ ਪੀੜਤ ਆ, ਉਹਨਾਂ ਦੀ ਆਪਾਂ ਗੱਲ ਕਰਾਂਗੇ ਕਿ ਤੁਸੀਂ ਖੋਖਰ ਸਾਹਿਬ ਕਈ ਦਿਨਾਂ ਤੋਂ ਗਮਾਡਾ ਦੇ ਉੱਤੇ ਲੋਕਾਂ ਦੀ ਆਵਾਜ਼ ਉਠਾ ਰਹੇ ਹੋ ਗਮਾਡਾ ਦੀ ਲੁੱਟ ਦੇ ਖਿਲਾਫ, ਤਾਂ ਮੈਂ ਚਾਹੂੰਗਾ ਵੀ ਸੀਐਮ ਸਾਹਿਬ ਨੂੰ ਕਿ ਉਹ ਚੇਅਰਮੈਨ ਆ ਔਰ ਇਹਨਾਂ ਨੂੰ ਅਧਿਕਾਰੀਆਂ ਨੂੰ ਤਲਬ ਕਰਨ ਔਰ ਲੋਕਾਂ ਦਾ ਜਿਹੜਾ ਰਹਿਣ ਬਸੇਰਾ ਉਹ ਬਚੇ ਤੇ ਉਜਾੜੇ ਤੋਂ ਬਚੇ, ਤੇ ਤਾਂ ਕਿ ਜਿਹੜੀ ਸਰਕਾਰੀ ਖਜ਼ਾਨੇ ਦੀ ਡੈਮੇਜ ਔਰ ਲੁੱਟ ਹੈ ਉਹ ਲੋਕਾਂ ਦੇ ਵੀ ਹੋ ਰਹੀ ਹੈ ਤੇ ਸਰਕਾਰ ਦੀ ਵੀ ਹੋ ਰਹੀ ਹੈ, ਉਹਨੂੰ ਬਚਾਇਆ ਜਾਵੇ ਤੇ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਿੰਨਾ ਚਿਰ ਸੀਐਮ ਸਾਹਿਬ ਤੱਕ ਇਹ ਐਕਸ਼ਨ ਲੈਣ ਵਾਸਤੇ ਆਵਾਜ਼ ਨਹੀਂ ਪਹੁੰਚਦੀ, ਅਸੀਂ ਖੋਖਰ ਸਾਹਿਬ ਰਿਕੁਐਸਟ ਕਰਾਂਗੇ ਕਿ ਓਨਾ ਚਿਰ ਗਮਾਡਾ ਦੇ ਖਿਲਾਫ ਹਰ ਰੋਜ਼ ਨਵੇਂ ਤੋਂ ਨਵੇਂ ਸਟੈਟੀਆਂ ਦੇ ਮੈਟਰ ਆ ਰਹੇ ਆ, ਅਸੀਂ ਉਵੇਂ ਜਿੱਕਰ ਆਵਾਜ਼ ਹੈ ਜਿਹੜੀ ਉਹ ਲੋਕਾਂ ਦੀ ਬੁਲੰਦ ਕਰਦੇ ਰਹਾਂਗੇ।
ਬਿਲਕੁਲ, ਪੰਚਮ ਸੁਸਾਇਟੀ ਨੂੰ ਲੈ ਕੇ ਤੁਹਾਡੇ ਕੋਲ ਡਾਕੂਮੈਂਟ ਕਿਸ ਤਰ੍ਹਾਂ ਦੇ ਨੇ ਤੇ ਕਿਹੜੇ-ਕਿਹੜੇ ਡਾਕੂਮੈਂਟ ਨੇ, ਉਹ ਵੀ ਸਾਡੇ ਜਿਹੜੇ ਹੈਗੇ ਆ ਉਹਨਾਂ ਨੂੰ ਜਾਣਕਾਰੀ ਜ਼ਰੂਰ ਦਿਓ।
ਖੋਖਰ ਸਾਹਿਬ, ਮੈਂ ਤੁਹਾਨੂੰ ਸਾਰਾ ਰਿਕਾਰਡ ਜਿਹੜਾ WhatsApp ਕਰਤਾ, ਹੋਰ ਵੀ ਕਰ ਦਿੰਦਾ। ਹਾਈ ਕੋਰਟ ਨੇ ਡਿਸੀਜਨ ਦਿੱਤੇ, ਸੀਐਮ ਦੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਜੋ ਹੋਇਆ, ਲੋਕਾਂ ਨੇ ਜੋ ਕੰਪਲੇਂਟਾਂ ਕੀਤੀਆਂ, ਜੋ ਸਹਿ ਕੋਆਪਰੇਟਿਵ ਸੁਸਾਇਟੀ ਦੇ ਅਧਿਕਾਰੀਆਂ ਨੇ ਲਿਖਿਆ ਵੀ ਇਹ ਪੰਚਮ ਸੁਸਾਇਟੀ ਪ੍ਰਭਾ ਕੰਪਨੀ ਹੈ ਜਿਹੜੀ, ਉਹਨੂੰ ਕੋਈ ਅਧਿਕਾਰ ਨਹੀਂ ਕਿ ਇਸ ਸੁਸਾਇਟੀ ਦੇ ਉੱਤੇ ਕਬਜ਼ਾ ਕਰੇ ਜਾਂ ਆਪਣਾ ਅਧਿਕਾਰ ਜਮਾਵੇ। ਔਰ ਉਹਨਾਂ ਦੀ ਤੁਸੀਂ ਗੁੰਡਾਗਰਦੀ ਦੇਖੋ ਬਿਲਡਰ ਦੀ, ਤੇ ਉਹਨਾਂ ਦੀ ਗੇਟ ਦੇ ਉੱਤੇ ਉਹਨਾਂ ਨੇ ਆਪਦਾ ਦਫ਼ਤਰ ਬਣਾਇਆ ਔਰ ਸੁਸਾਇਟੀ ਦੇ ਅੱਗੇ ਜਿਵੇਂ ਆਪਾਂ ਕਹਿ ਦਈਏ ਵੀ ਟੋਲ ਪਲਾਜ਼ਾ ਦਿੱਤੇ ਬਿਨਾਂ ਗੱਡੀ ਨਹੀਂ ਲੰਘ ਸਕਦੀ, ਉਵੇਂ ਉਹ ਗੇਟ ਦੇ ਉੱਤੇ ਬੈਠੇ ਆ। ਮਤਲਬ ਇੱਕ ਇਹ ਕਹਿ ਸਕਦੇ ਹਾਂ ਕਿ ਕਲੋਨੀ ਨੂੰ ਟੇਕ ਓਵਰ ਕਰ ਲਿਆ ਗੈਰ ਕਾਨੂੰਨੀ ਢੰਗ ਨਾਲ, ਬੰਦੀ ਬਣਾ ਲਏ ਗਏ ਆ। ਉਹ ਜਿਵੇਂ ਚਾਹੁੰਦੇ ਆ ਉਸੇ ਤਰ੍ਹਾਂ ਉਹ ਆਪਦੀ ਮਨਮਰਜ਼ੀਆਂ ਨਾਲ ਹਰਾਸਮੈਂਟ ਦੇ ਰਹੇ ਆ ਕਿ ਲੋਕ ਹੈ ਜਿਹੜੇ ਆਪਦੀ ਸੁਸਾਇਟੀ ਵੇਚ ਕੇ ਆਪਦੇ ਪਲਾਟ ਹੈ ਜਿਹੜੇ ਚਲੇ ਜਾਣ ਔਰ ਅਸੀਂ ਇਹਨੂੰ ਢਾਹ ਕੇ ਮਾਲ ਬਣਾ ਕੇ ਬਹੁਤ ਵੱਡਾ ਮੁਨਾਫਾ ਖੱਟੀਏ। ਲੋਕਾਂ ਦਾ ਬਹੁਤ ਵੱਡੇ ਸ਼ੋਸ਼ਣ ਦੇ ਨਾਲ ਨਾਲ ਸਰਕਾਰ ਦੀ ਜਿਹੜੀ ਸਰਕਾਰ ਦੀ ਛਵੀ ਹੈ ਉਹਨੂੰ ਵੀ ਇਹਨਾਂ ਅਧਿਕਾਰੀਆਂ ਨੇ ਤੇ ਗੁੰਡਾ ਜਿਹੜੇ ਬਿਲਡਰ ਹੈ ਉਹਨਾਂ ਨੇ ਦਾਅ ਤੇ ਲਾਤੀ ਔਰ ਕੋਈ ਇਹਨਾਂ ਨੂੰ ਡਰ ਨਹੀਂ ਸਰਕਾਰ ਦਾ, ਆਪਦੀ ਮਨਮਰਜ਼ੀ ਕਰਦੇ।
ਸੁਖਕੌਰ ਸਿੰਘ ਜੀ, ਉਹਨਾਂ ਨੂੰ ਕੁਛ ਲਾਲਚ ਤਾਂ ਦਿੰਦੇ ਹੋਣੇ ਕਿ ਤੁਹਾਡੀ ਪ੍ਰਾਪਰਟੀ ਦਾ, ਤੁਹਾਡੇ ਫਲੈਟਾਂ ਦਾ ਇੰਨਾ ਪੈਸਾ ਦੇ ਦਾਂਗੇ, ਕੋਈ ਗੱਲ ਚੱਲਦੀ ਹੈ ਉਹਨਾਂ ਨਾਲ ਹੁਣ?
ਦੇਖੋ ਗੱਲ ਤੁਸੀਂ ਖੋਖਰ ਸਾਹਿਬ, ਜਿਹੜਾ ਬੰਦਾ ਇੱਕ ਮੈਂਬਰ ਬਣ ਕੇ ਜਾਂ 20, 30, 40 ਲੱਖ ਰੁਪਏ ਦਾ ਫਲੈਟ ਖਰੀਦਦਾ, ਉਹ ਆਪਦਾ ਰਹਿਣ ਵਾਸਤੇ ਖਰੀਦਦਾ, ਨਾ ਕਿ ਇਸ ਵਾਸਤੇ ਖਰੀਦਦਾ ਵੀ 5, 7, 10 ਸਾਲਾਂ ਬਾਅਦ ਉਹਨੂੰ ਉਜਾੜਿਆ ਜਾਊਗਾ। ਜਦੋਂ ਉਹਨੂੰ ਹਰਾਸਮੈਂਟ ਹੀ ਇੰਨੀ ਦਿੱਤੀ ਜਾਂਦੀ ਹੈ ਉਹਨਾਂ ਲੋਕਾਂ ਨੂੰ, ਉਹਦੇ ਵਿੱਚੋਂ ਕਈ ਬੰਦੇ ਕੁਛ ਜਿਵੇਂ ਆਪਾਂ ਕਹਿ ਦਈਏ ਵੀ ਹਰ ਤਰ੍ਹਾਂ ਦੇ ਬੰਦੇ ਹੁੰਦੇ ਆ, ਤੇ ਜਿਹੜੇ ਸ਼ਰਾਫਤ ਵਾਲੇ ਬੰਦੇ ਹੁੰਦੇ ਆ, ਅਗਲਾ ਕਹਿੰਦੇ ਆ ਪੈਸੇ ਮਿਲਦੇ ਆਪਣੇ ਲੈ ਲਓ। ਔਰ ਉਹਨਾਂ ਨੂੰ ਇੱਕ ਲਾਲਚ ਵੀ ਦਿੱਤਾ ਜਾ ਰਿਹਾ ਕਿ ਤੁਹਾਨੂੰ ਹੋਰ ਜਗ੍ਹਾ ਦੇ ਉੱਤੇ ਸੁਸਾਇਟੀ ਬਣਾ ਕੇ ਤੁਹਾਨੂੰ ਫਲੈਟ ਦਿੱਤੇ ਜਾਣਗੇ, ਤੁਸੀਂ ਇਹ ਜਗ੍ਹਾ ਖਾਲੀ ਕਰਨੀ ਆ। ਕੁਝ ਬੰਦਿਆਂ ਦੇ ਉੱਤੇ ਇਸ ਤਰ੍ਹਾਂ ਦੀ ਦਾਬ ਵੀ ਬਣਾਈ ਜਾ ਰਹੀ ਹੈ ਔਰ ਜਿਸ ਭਾਅ ਮਿਲਦੇ ਆ ਉਸੇ ਭਾਅ ਉਹਨਾਂ ਚੋਂ ਕੁਝ ਬੰਦਿਆਂ ਨੂੰ ਖਰੀਦ ਕੇ ਖਾਲੀ ਕਰਵਾ ਕੇ ਖੰਡਰ ਬਣਾ ਕੇ ਦੂਜਿਆਂ ਨੂੰ ਪਰੇਸ਼ਾਨ ਕਰਕੇ ਉਹ ਸੁਸਾਇਟੀ ਨੂੰ ਢਾਹ ਢੇਰੀ ਕਰਕੇ ਅਰਬਾਂ ਰੁਪਈਆਂ ਦਾ ਮੁਨਾਫਾ ਖੱਟਣ ਵਾਸਤੇ ਲਗਭਗ ਪੰਜਾਬ ਦਾ 400 ਮੈਂਬਰ ਹੈ ਜਿਹੜਾ ਸੁਸਾਇਟੀ ਦਾ, ਉਹਨੂੰ ਉਜਾੜ ਕੇ ਸਰਕਾਰੀ ਸੰਪਤੀ ਦੇ ਉੱਤੇ ਕਬਜ਼ਾ ਕੀਤਾ ਜਾਊਗਾ। ਔਰ ਆਪਦੇ ਮੁਨਾਫੇ ਦੀ ਖਾਤਰ ਇਹਨਾਂ ਨੇ ਗਮਾਡਾ ਪੁੱਡਾ ਦੇ ਅਧਿਕਾਰੀਆਂ ਦੇ ਨਾਲ ਰਲ ਕੇ ਇਹ ਸਾਰਾ ਕੰਮ ਕਰ ਰਹੇ। ਦੂਸਰਾ ਖੋਖਰ ਸਾਹਿਬ ਦੇਖੋ, ਹਾਈ ਕੋਰਟ ਦੇ ਉੱਤੇ
ਮੁਨਾਫੇ ਕਾਰਨ 4 ਘਰਾਂ ਨੂੰ ਉਜਾੜਨ ਦੀ ਤਿਆਰੀ। ਪਰ ਜਦੋਂ ਆਪਾਂ ਵਾਰ-ਵਾਰ ਗੱਲ ਕਰਦੇ ਹਾਂ ਗਮਾਡਾ ਨਾਲ ਸੰਬੰਧਿਤ ਪ੍ਰੋਜੈਕਟਾਂ ਦੀ, ਵਾਰ-ਵਾਰ ਗੱਲ ਆਉਂਦੀ ਹੈ ਅਧਿਕਾਰੀਆਂ ਦੀ, ਚਾਹੇ ਉਹ ਨਗਰ ਕੌਂਸਲਾਂ ਦੇ ਅਧਿਕਾਰੀ ਹੋਣ ਚਾਹੇ ਗਮਾਡਾ ਦੇ ਹੋਣ, ਉਹਨਾਂ ਦੀ ਡਿਊਟੀ ਹੁੰਦੀ ਹੈ ਕਿ ਕੋਈ ਨਜਾਇਜ਼ ਕਬਜ਼ਾ ਨਾ ਹੋਵੇ, ਸੜਕਾਂ ਵਧੀਆ ਮਿਲਣ, ਫੁੱਟਪਾਥ ਲੋਕਾਂ ਨੂੰ ਮਿਲੇ, ਪਾਰਕ ਚੰਗੇ ਹੋਣ, ਪਰ ਉਹਨਾਂ ਦਾ ਧਿਆਨ ਹੈ ਨਹੀਂ, ਪੈਸੇ ਵਾਲੇ ਪਾਸੇ ਧਿਆਨ ਹੈ। ਫਿਰ ਸਰਕਾਰ ਕੰਟਰੋਲ ਕਿਉਂ ਨਹੀਂ ਕਰ ਰਹੀ ਉਹਨਾਂ ਨੂੰ, ਦਿਸ਼ਾ ਨਿਰਦੇਸ਼ ਕਿਉਂ ਨਹੀਂ ਦੇ ਰਹੇ ਕਿ ਲੋਕਾਂ ਨੂੰ ਸ਼ਹਿਰੀ ਸਹੂਲਤਾਂ ਦੇ ਦਿਓ? ਕੇਵਲ ਮੰਤਰੀ ਬਿਆਨ ਲਵਾ ਦਿੰਦੇ ਅਖਬਾਰਾਂ 'ਚ, ਇਹ ਕਰਾਂਗੇ ਆਹ ਕਰਾਂਗੇ, ਅਮਲੀ ਤੌਰ ਤੇ ਨਜ਼ਰ ਨਹੀਂ ਆਉਂਦਾ। ਕੋਰਟ ਕਿੱਥੇ ਨਜ਼ਰ ਆਉਂਦਾ ਤੁਹਾਨੂੰ ਸਾਰੇ ਕਾਸੇ ਦੇ ਵਿੱਚ?
ਜਾਂ ਤਾਂ ਇਹਦੇ 'ਚ ਮੇਰੇ ਦੋ ਮਨ ਦੇ ਵਿੱਚ ਸਵਾਲ ਆਉਂਦੇ ਕਿ ਜਾਂ ਤਾਂ ਸਰਕਾਰ ਨੂੰ ਸਰਕਾਰ ਚਲਾਉਣੀ ਨਹੀਂ ਆਉਂਦੀ, ਜਾਂ ਸਰਕਾਰ ਦੇਖਣਾ ਨਹੀਂ ਚਾਹੁੰਦੀ, ਜਾਂ ਫਿਰ ਜਿਹੜੇ ਅਧਿਕਾਰੀ ਹੈ ਆਈਏਐਸ ਅਧਿਕਾਰੀ, ਉਹਨਾਂ ਨੇ ਜਿਹੜੀ ਸਰਕਾਰ ਹੈ ਉਹਨਾਂ ਦੇ ਸਾਰੀਆਂ ਖਾਮੀਆਂ ਉਹਨਾਂ ਨੇ ਉਹਨਾਂ ਨੂੰ ਪੈਂਚਰ ਕਰ ਲਿਆ ਜਾਂ ਖਾਮੀਆਂ ਉਹਨਾਂ ਦੀਆਂ ਭਾਲ ਲਈਆਂ, ਔਰ ਅੱਜ ਉਹ ਜਾਂ ਤਾਂ ਸਰਕਾਰ ਦੇ ਆਖੇ ਤੋਂ ਬਾਹਰ ਹੈ ਅਧਿਕਾਰੀ ਤੇ ਜਾਂ ਫਿਰ ਉਹ ਸਰਕਾਰ ਨੂੰ ਗੁੰਮਰਾਹ ਕਰ ਰਹੇ ਹੈ। ਜਿਹੜੇ ਸੋਰਸ, ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰੂੰਗਾ ਕਿ ਜਿਹੜੇ ਸੋਰਸ ਸੀਐਮ ਸਾਹਿਬ ਤੱਕ ਹਰੇਕ ਤਰ੍ਹਾਂ ਦੀ ਮੀਡੀਆ ਦੇ ਵਿੱਚ ਜਿਹੜੀ ਖਬਰ ਆਉਂਦੀ ਹੈ ਉਹਨੂੰ ਪਹੁੰਚਾਉਂਦੇ ਹੈ, ਤਾਂ ਉਹ ਸੀਐਮ ਸਾਹਿਬ ਤੱਕ ਇਸ ਖਬਰ ਨੂੰ ਜ਼ਰੂਰ ਪਹੁੰਚਾਉਣ। ਇਹ ਜਿਹੜੀ ਸਟੈਟੀ ਹੈ ਉਹਦੇ ਘਰ ਜਿਹੜੇ ਉਜਾੜੇ ਜਾਣੇ ਹੈ ਉਹ ਗਮਾਡਾ ਦੇ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਹੈ ਤੇ ਇਹਨਾਂ ਦੇ ਹਿੱਸੇ ਹੈ। ਜਿਵੇਂ ਦੇਖੋ Mohali ਦੇ ਆਸੇ-ਪਾਸੇ ਬਹੁਤ ਸਾਰੀਆਂ ਬਿਲਡਰ, ਬਹੁਤ ਸਾਰੀਆਂ ਬਿਲਡਿੰਗਾਂ ਇਹੋ ਜਿਹੀਆਂ ਜਿਹੜੀਆਂ ਆਈਏਐਸ ਅਧਿਕਾਰੀ ਤੇ ਵੱਡੇ ਜਿਹੜੇ ਸੰਬੰਧਿਤ ਪ੍ਰਸ਼ਾਸਨਿਕ ਅਧਿਕਾਰੀ ਆ ਉਹਨਾਂ ਨੇ ਬਹੁਤ ਪ੍ਰਾਪਰਟੀਆਂ ਬਣਾ ਰੱਖੀਆਂ। ਕੱਲੇ Mohali ਦੀ ਜੇ ਆਪਾਂ ਗੱਲ ਕਰੀਏ ਤੇ ਅਰਬਾਂ ਰੁਪਈਆਂ ਦੇ ਜਿਹੜੀ ਸਰਕਾਰੀ ਸੰਪਤੀ ਦੀ ਲੁੱਟ ਹੈ ਉਹ ਕੱਲੇ ਅਧਿਕਾਰੀ ਨਹੀਂ ਕਰ ਰਹੇ, ਨਾਲ ਬਿਲਡਰ ਰਲੇ ਹੋਏ ਆ ਔਰ ਹੋ ਸਕਦਾ ਇਹਨਾਂ ਦੇ ਨਾਲ ਰਾਜਨੀਤੀ ਲੋਕ ਦੇ ਵੀ ਕੁਝ ਬੰਦੇ ਰਲੇ ਹੋਣ। ਸੀਐਮ ਸਾਹਿਬ ਨੂੰ ਰਿਕੁਐਸਟ ਕਰਾਂਗੇ ਕਿ ਇਹਦੇ ਤੇ ਕਾਰਵਾਈ ਕੀਤੀ ਜਾਵੇ ਤੇ ਇਹਦੇ ਬੰਨੀ ਧਿਆਨ ਕਰਕੇ ਲੋਕਾਂ ਨਾਲ ਇਨਸਾਫ ਦੀ ਜਿਹੜੀ ਉਮੀਦ ਲਾਈ ਲੋਕ ਸੀਐਮ ਸਾਹਿਬ ਤੋਂ ਬੈਠੇ ਆ ਉਹਦੇ ਤੇ ਧਿਆਨ ਕਰਕੇ ਲੋਕਾਂ ਨੂੰ ਇਨਸਾਫ ਦੇਣ, ਤਾਂ ਕਿ ਲੋਕ ਸੀਐਮ ਹੈ ਜਿਹੜਾ ਸਾਡਾ ਪੰਜਾਬ ਦਾ ਉਹਦੇ ਤੋਂ ਉਮੀਦ ਜਿਹੜੀ ਲਾਈ ਉਹਦੇ ਤੇ ਉਹ ਪੂਰੇ ਉਤਰਨ।
ਠੀਕ ਹੈ ਜਸਕੌਰ ਸਿੰਘ ਜੀ, ਧੰਨਵਾਦ। ਸੋ ਇਹ ਸੀ ਗਮਾਡਾ ਨਾਲ ਸੰਬੰਧਿਤ ਇੱਕ ਵੱਡਾ ਮਾਮਲਾ ਪੰਚਮ ਸੁਸਾਇਟੀ ਦਾ। ਆਉਣ ਵਾਲੇ ਦਿਨਾਂ ਦੌਰਾਨ ਹੋਰ ਵੀ ਜੋ ਘਪਲੇ ਨੇ ਉਹ ਵੀ ਤੁਹਾਨੂੰ ਉਜਾਗਰ ਕਰਾਂਗੇ, ਦੱਸਾਂਗੇ ਕਿ ਗੜਬੜ ਕਿੱਥੇ ਹੈ। ਫਿਲਹਾਲ ਦਿਓ ਆਗਿਆ, ਧੰਨਵਾਦ।
ਆਉਣ ਵਾਲੇ ਦਿਨਾਂ ਦੇ ਵਿੱਚ ਖੋਖਰ ਸਾਹਿਬ ਆਪਾਂ ਸ਼ਰਾਬ ਘੁਟਾਲਾ ਜਿਹੜਾ ਉਹ ਨੰਗਾ ਕਰਾਂਗੇ ਔਰ ਗਮਾਡਾ ਦੇ ਬਹੁਤ ਸਾਰੀਆਂ ਸਟੈਟੀਆਂ ਦੇ ਵਿੱਚ ਕਿਸ ਤਰ੍ਹਾਂ ਸ਼ੋਸ਼ਣ ਹੁੰਦਾ ਉਹ ਵੀ ਲੋਕਾਂ ਦੀ ਨਿਗਾਹ 'ਚ ਰੱਖਾਂਗੇ। ਜਿਵੇਂ ਆਪਾਂ ਸੇਲ ਟੈਕਸ ਡਿਪਾਰਟਮੈਂਟ ਦੀ ਹਰਪਾਲ ਚੀਮਾ ਤੇ ਉਹਦੇ ਪੀਏ ਸੋਹੀ ਤੇ ਸੰਬੰਧਿਤ ਅਧਿਕਾਰੀਆਂ ਦਾ ਸਕੈਂਡਲ ਸੀ ਜਿਹੜਾ ਮੁੱਖ ਮੰਤਰੀ ਤੱਕ ਰੱਖਿਆ, ਲੇਕਿਨ ਹਜੇ ਤੱਕ ਸਰਕਾਰ ਉਸ ਤੇ ਐਕਸ਼ਨ ਮੂਡ 'ਚ ਨਹੀਂ ਆਈ। ਮੈਂ ਚਾਹੂੰਗਾ ਕਿ ਓਨਾ ਚਿਰ ਅਸੀਂ ਉਸ ਸਰਕਾਰ ਦੀ ਲੋਕਾਂ ਦੇ ਟੈਕਸ ਦੀ ਜਿਹੜੀ ਚੋਰੀ ਹੈ, ਕੁਛ ਅਧਿਕਾਰੀ ਤੇ ਕੁਛ ਟਰਾਂਸਪੋਰਟਰ ਲੁੱਟ ਰਹੇ ਆ ਕੱਚੇ ਦਾ ਕੰਮ ਕਰਨ ਵਾਲੇ, ਉਹਨਾਂ ਦੇ ਉੱਤੇ ਜਿੰਨਾ ਚਿਰ ਸੀਐਮ ਸਾਹਿਬ ਐਕਸ਼ਨ ਨਹੀਂ ਲੈਂਦੇ ਓਨਾ ਚਿਰ ਅਸੀਂ ਆਵਾਜ਼ ਉਠਾਉਂਦੇ ਰਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਸ਼ਰਾਬ ਸਕੈਂਡਲ ਹੈ ਜਿਹੜਾ ਬਹੁਤ ਵੱਡਾ, ਜਿਹਦੀ ਮਿਨਿਸਟਰੀ ਸਰਦਾਰ ਹਰਪਾਲ ਸਿੰਘ ਚੀਮਾ ਕਰ ਰਹੇ ਆ, ਉਹਦੇ ਬਾਰੇ ਗੱਲ ਕਰਾਂਗੇ।
ਠੀਕ ਹੈ ਜੀ, ਧੰਨਵਾਦ।